ਮੌਜੂਦ ਆਂਗੇ ਪਿੰਡ ਮਕੋਟ ਸਾਹਿਬ, ਘੱਗਰ ਦਰਿਆ ਦੇ ਬਿਲਕੁਲ ਅੰਦਰ ਮੌਜੂਦ ਹਾਂ। ਫਿਲਹਾਲ ਜਿਸ ਜਗ੍ਹਾ ਦੇ ਉੱਪਰ ਅਸੀਂ ਖੜ੍ਹੇ ਆਂਗੇ, ਉੱਥੇ ਹਾਲੇ ਤੱਕ ਪਾਣੀ ਨਹੀਂ ਪਹੁੰਚਿਆ ਹੈਗਾ। ਤਸਵੀਰਾਂ ਤੁਹਾਨੂੰ ਘੱਗਰ ਦਰਿਆ ਦੀਆਂ ਦਿਖਾਵਾਂਗੇ, ਪਰ ਇਸ ਤੋਂ ਪਹਿਲਾਂ ਇੱਕ ਬੇਨਤੀ ਕਰ ਦਿੰਦੇ ਹਾਂ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਪੱਧਰ ਉਸ ਦਾ ਵਧਣਾ ਸ਼ੁਰੂ ਹੋ ਚੁੱਕਿਆ ਹੈਗਾ। ਪਰ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਲੋਕ ਜਦੋਂ ਇੱਥੇ ਪਹੁੰਚਦੇ ਨੇ ਤਾਂ ਪਤਾ ਨਹੀਂ ਕੀ ਹਰ ਸਾਲ ਇਹੀ ਕੰਮ ਹੁੰਦਾ ਕਿ ਹਰ ਵਾਰੀ ਇੱਕ ਟੂਰਿਜ਼ਮ ਦੇ ਤੌਰ ਤੇ ਘੱਗਰ ਦਰਿਆ ਨੂੰ ਦੇਖਿਆ ਜਾਂਦਾ ਹੈਗਾ। ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈਗਾ। ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਹੁਣ ਲੱਗ ਚੁੱਕੀਆਂ ਨੇ, ਕਿਸਾਨ ਹਜ਼ਾਰਾਂ ਰੁਪਈਆ ਖਰਚਾ ਕਰ ਚੁੱਕੇ ਨੇ ਆਪਣੀਆਂ ਫਸਲਾਂ ਦੇ ਉੱਪਰ, ਤਾਂ ਲੋਕ ਉਹ ਚੀਜ਼ਾਂ ਨੂੰ ਦੇਖਣ ਦੇ ਲਈ ਪਹੁੰਚਦੇ ਨੇ। ਘੱਗਰ ਦਰਿਆ ਦੇ ਪਾਣੀ ਨੂੰ ਦੇਖਣ ਦੇ ਲਈ ਲੋਕ ਪਹੁੰਚਦੇ ਨੇ ਕਿ ਕਿੰਨਾ ਪਾਣੀ ਦਾ ਪੱਧਰ ਵਧਿਆ। ਛੋਟੇ ਛੋਟੇ ਬੱਚੇ ਉਹਨਾਂ ਦੇ ਨਾਲ ਹੁੰਦੇ ਨੇਗੇ। ਸੋ ਅਜਿਹੀਆਂ ਚੀਜ਼ਾਂ ਤੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਕਈ ਵਾਰ ਕੋਈ ਹਾਦਸਾ ਜਿਹੜਾ ਉਹ ਵਾਪਰ ਜਾਂਦਾ ਹੈਗਾ, ਕਿਉਂਕਿ ਹਾਦਸਿਆਂ ਨੂੰ ਅਸੀਂ ਸੱਦਾ ਆਪ ਦਿੰਦੇ ਹਾਂ ਤੇ ਬਾਅਦ ਦੇ ਵਿੱਚ ਸਰਕਾਰ ਜਾਂ ਪ੍ਰਸ਼ਾਸਨ ਨੂੰ ਅਸੀਂ ਦੋਸ਼ ਦੇ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਗੌਰ ਨਹੀਂ ਕੀਤੀ ਜਾਂਦੀ। ਆਪ ਵੀ ਜਿਹੜਾ ਇਹਨਾਂ ਚੀਜ਼ਾਂ ਵੱਲ ਗੁਰੇਜ਼ ਜਿਹੜਾ ਉਹ ਕਰਨਾ ਚਾਹੀਦਾ ਹੈਗਾ। ਸੋ ਤਸਵੀਰ ਤੁਹਾਨੂੰ ਘੱਗਰ ਦੀ ਦਿਖਾ ਦੇਣਾ ਇੱਕ, ਮੇਰੇ ਸਾਥੀ ਨੂੰ ਕਹੂੰਗਾ ਕਿ ਮਗਰੋਂ ਤਸਵੀਰ ਦਿਖਾਉਣਾ ਕੈਮਰੇ ਨਾਲ ਕਿ ਹਾਲਾਤ ਇਹ ਨੇ ਕਿ ਹੁਣ ਘੱਗਰ ਦਰਿਆ ਦੇ ਵਿੱਚ ਪਾਣੀ ਹੌਲੀ ਹੌਲੀ ਜਿਹੜਾ ਉਹ ਵਧ ਰਿਹਾ ਹੈਗਾ। ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਵਧਣਾ ਸ਼ੁਰੂ ਹੋ ਚੁੱਕਿਆ ਹੈਗਾ। ਫਿਲਹਾਲ ਜਿਹੜੇ ਕਿਨਾਰੇ ਤੁਹਾਨੂੰ ਘੱਗਰ ਦੇ ਉਹ ਵੀ ਨਜ਼ਰ ਆ ਰਹੇ ਹੋਣਗੇ, ਹਾਲੇ ਕਾਫੀ ਦੂਰ ਨੇ, ਪਰ ਜਿੱਥੇ ਕਿਸੇ ਸਮੇਂ ਸਰਕਾਰ ਦੇ ਵੱਲੋਂ ਜ਼ਮੀਨ ਘੱਗਰ ਦੀ ਖਰੀਦ ਕੀਤੀ ਗਈ ਸੀ, ਅਕਵਾਇਰ ਕੀਤੀ ਗਈ ਸੀ, ਤਾਂ ਉਸ ਜਗ੍ਹਾ ਦੇ ਉੱਪਰ ਪਾਣੀ ਦਾ ਪੱਧਰ ਜਿਹੜਾ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈਗਾ। ਇੱਧਰਲੇ ਪਾਸੇ ਘੱਗਰ ਦਰਿਆ ਦੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ, ਜੋ ਘੱਗਰ ਦਰਿਆ ਕਦੇ ਮਕੋਟ ਸਾਹਿਬ ਵੱਲ ਟੁੱਟਦਾ ਹੈਗਾ ਤਾਂ ਕਦੇ ਇੱਧਰ ਸ਼ਹਿਰ ਜਾਂ ਹੋਰ ਪਿੰਡਾਂ ਵੱਲ ਨੂੰ ਟੁੱਟਦਾ ਹੈਗਾ। ਲਗਾਤਾਰ ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਨਜ਼ਰ ਆ ਰਿਹਾ ਹੈਗਾ। ਸੋ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ 737 ਨੂੰ ਪਾਰ ਕਰ ਚੁੱਕਿਆ ਹੈ ਤੇ ਘੱਗਰ ਦਰਿਆ ਦੇ ਵਿੱਚ ਜੇ ਗੱਲ ਕਰੀਏ ਤਾਂ ਆਪਾਂ ਖਤਰੇ ਦਾ ਨਿਸ਼ਾਨ 750, 51, 52, 53 ਨੂੰ ਮੰਨਿਆ ਗਿਆ ਹੈਗਾ ਅਤੇ ਇੰਨੇ ਨਿਸ਼ਾਨ ਦੇ ਉੱਪਰ ਜਿਹੜਾ ਘੱਗਰ ਦਰਿਆ ਜਿਹੜਾ ਉਹ ਲੋਕਾਂ ਦਾ, ਕਿਸਾਨਾਂ ਦਾ ਜਿਹੜਾ ਉਹ ਨੁਕਸਾਨ ਕਰ ਦਿੰਦਾ ਹੈਗਾ, ਟੁੱਟ ਜਾਂਦਾ ਹੈਗਾ ਘੱਗਰ। ਸੋ ਇਹ ਤਸਵੀਰ ਹੈਗੀ ਘੱਗਰ ਦਰਿਆ ਦੀ। ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਜ਼ਰੂਰਤ ਹੈ। ਗੱਲ ਥੋੜ੍ਹੀ ਜਿਹੀ ਘੱਗਰ ਦੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਸਾਫ਼ ਸਫਾਈ ਜਿਹੜੀ ਉਹ ਕਿਸੇ ਵੱਡੇ ਪੱਧਰ ਤੇ ਜਾਂ ਵੱਡੇ ਲੈਵਲ ਤੇ ਉਹ ਨਜ਼ਰ ਨਹੀਂ ਆਉਂਦੀ ਹੈਗੀ। ਪਾਣੀ ਤੁਸੀਂ ਦੇਖੋ, ਜ਼ਮੀਨ ਦੇ ਵਿੱਚ ਵੱਟਾਂ ਨੂੰ ਕ੍ਰਾਸ ਕਰਦੇ ਹੋਏ ਲਗਾਤਾਰ ਪੈਣਾ ਸ਼ੁਰੂ ਹੋ ਚੁੱਕਿਆ ਹੈ। ਜਿਵੇਂ ਹੁਣ ਇੱਥੋਂ ਲਾ ਲਓ ਤੁਸੀਂ, ਇੱਕ ਛੋਟੀ ਜਿਹੀ ਖੱਡ ਨੇ ਪਾਣੀ ਜਿਹੜਾ ਇੱਧਰ ਨੂੰ ਕ੍ਰਾਸ ਕਰਨਾ ਸ਼ੁਰੂ ਕਰ ਦਿੱਤਾ। ਇਹ ਖੱਡਾਂ ਦੇ ਕਰਕੇ ਹੀ ਜਿਹੜੀਆਂ ਹੁਣ ਅੱਗੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਚੂਹਿਆਂ ਦੇ ਨਾਲ ਕਾਫੀ ਜ਼ਿਆਦਾ ਖੱਡਾਂ ਪਈਆਂ ਹੁੰਦੀਆਂ ਨੇ। ਹੁਣ ਉਹਨਾਂ ਖੱਡਾਂ ਦੇ ਕਰਕੇ ਹੀ ਜਿਹੜਾ ਉਹ ਪਾਣੀ ਦਾ ਨੱਕਾ ਜਿਹੜਾ ਕੋਈ ਨਾ ਕੋਈ ਉਹ ਟੁੱਟ ਜਾਂਦਾ ਹੈਗਾ ਤੇ ਜਿਹੜਾ ਤਬਾਹੀ ਪੂਰੇ ਇਲਾਕੇ ਦੇ ਵਿੱਚ ਉਸ ਸਮੇਂ ਤੋਂ ਬਾਅਦ ਉਹ ਦੇਖਣ ਨੂੰ ਮਿਲਦੀ ਹੈ। ਸੋ ਘੱਗਰ ਦੀ ਜਿਹੜੀ ਹਰ ਇੱਕ ਅਪਡੇਟ ਦੇਖਣ ਦੇ ਲਈ ਜਿਹੜਾ ਸਾਡੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਹਰ ਸਾਲ ਅਸੀਂ ਲੋਕਾਂ ਦੇ ਵਿੱਚ ਰਹਿ ਕੇ ਘੱਗਰ ਦਰਿਆ ਦੀ ਹਰ ਇੱਕ ਖਬਰ ਦਿਖਾਉਂਦੇ ਆਂਗੇ। ਜਿੱਥੇ ਕਿਤੇ ਕੋਈ ਲੀਕੇਜ ਹੁੰਦੀ ਹੈ ਜਾਂ ਫਿਰ ਕਮਜ਼ੋਰ ਹੁੰਦਾ ਹੈਗਾ ਘੱਗਰ, ਕੋਈ ਵੀ ਸਮੱਸਿਆ ਹੁੰਦੀ ਹੈ ਤਾਂ ਹੜ੍ਹਾਂ ਦੇ ਨਾਲ ਸੰਬੰਧਿਤ ਅਸੀਂ ਲੋਕਾਂ ਦੇ ਵਿੱਚ ਖੜ੍ਹ ਕੇ ਲੋਕਾਂ ਦੇ ਨਾਲ ਰਹਿੰਦੇ ਆਂਗੇ ਤੇ ਹਰ ਸੰਭਾਵਿਤ ਮਦਦ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੱਥੋਂ ਹੋ ਸਕੇ, ਜਿੰਨਾ ਹੋ ਸਕੇ ਉਨਾ ਬਚਾਅ ਕਰਵਾਉਣ ਦੀ ਕੋਸ਼ਿਸ਼ ਕਰ ਸਕੀਏ। ਸੋ ਅੱਗੇ ਵੀ ਹੋਰ ਖਾਸ ਰਿਪੋਰਟ ਅਸੀਂ ਘੱਗਰ ਦੇ ਉੱਪਰ ਲੈ ਕੇ ਹਾਜ਼ਰ ਹੋਵਾਂਗੇ ਕਿ ਕਿੱਥੋਂ ਕਿੱਥੋਂ ਜਿਹੜਾ ਘੱਗਰ ਦੇ ਵਿੱਚ ਕਮਜ਼ੋਰੀ ਹੈ, ਤਾਂ ਜੋ ਸਮੇਂ ਤੋਂ ਪਹਿਲਾਂ ਉਸ ਵੱਲ ਧਿਆਨ ਦਿੱਤਾ ਜਾਵੇ। ਹਾਲਾਂਕਿ ਪ੍ਰਸ਼ਾਸਨ ਅਧਿਕਾਰੀਆਂ ਨੇ ਕਿਹਾ ਹੈ ਕਿ 1 ਲੱਖ ਗੱਟਾ ਜਿਹੜਾ ਉਹ ਮਿੱਟੀ ਦਾ ਭਰ ਕੇ ਤਿਆਰ ਰੱਖਿਆ ਗਿਆ ਹੈਗਾ ਤਾਂ ਜੋ ਹੜ੍ਹਾਂ ਦੇ ਨਾਲ ਨਜਿੱਠਿਆ ਜਾ ਸਕੇ। ਇਸ ਦਾ ਮਤਲਬ ਸਾਫ਼ ਹੈ ਕਿ ਜਿਹੜਾ ਸਰਕਾਰ ਵੀ ਮੰਨ ਚੁੱਕੀ ਹੈ ਕਿ ਇਸ ਵਾਰ ਘੱਗਰ ਦਰਿਆ ਤਬਾਹੀ ਮਚਾਉਣ ਵਾਲਾ ਹੈਗਾ ਤੇ ਹੜ੍ਹ ਜਿਹੜੇ ਉਹ ਆਉਣ ਵਾਲੇ ਨੇ। ਸੋ ਸਾਰਿਆਂ ਨੂੰ ਇਹੀ ਕਹਾਂਗੇ, ਸੁਚੇਤ ਰਹਿਣ ਦੀ ਜ਼ਰੂਰਤ ਹੈ, ਅਫਵਾਹਾਂ ਤੋਂ ਬਚ ਕੇ ਰਹੋ, ਅਫਵਾਹਾਂ ਤੋਂ ਦੂਰ ਰਹੋ। ਸੋ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ।